ਦਾ 15 ਦਿਨ ਹੋ ਗਏ ਆ ਬਹੁਤ ਜ਼ਿਆਦਾ ਲੋਕਾਂ ਕੋਆਂ ਮਾਰਨ ਦੀਆਂ ਵਾਰਦਾ ਤਾਂ ਵੱਡ ਵਡਾਂ ਦਾ ਬਹੁਤ ਜ਼ਿਆਦਾ ਹੋ ਰਿਹਾ ਆ ਉਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਬੰਦੇ ਵਿਹਲੇ ਬਿਨਾ ਨਜਾਇਜ਼ ਮੋਟਰਸਾਈਕਲਾਂ ਤੇ ਚੜ ਕੇ ਫਲਡ ਬਾਜੀ ਕਰਦੇ ਆ ਉਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਆ ਆਰੇ ਨਾਲ ਆਪਣੀ ਕਮੰਡੀ ਦੇ ਦੁਆਲੇ ਹੀ ਜਿਹੜੇ ਰੂਪੇ ਕੱਢਦੇ ਰਹੇ ਉਹ ਮੂੰਹਾਂ ਬੰਨੇ ਘੱਤਰਨਾਂ ਨੂੰ ਗੋਲ ਉਹਦੇ ਵੀ ਟ੍ਰੇਨ ਭਾਰੰਗ ਲੱਗੇ ਜਾ ਕੇ ਉਹਨਾਂ ਨੇ ਯਾਰ ਮਾਰਿਆ ਆਪਣਾ ਪ੍ਰਮੋਸ਼ਨ ਦਾ ਮੈਂ ਅਮਰੀਕ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲੌਕ ਮੀਤ ਪ੍ਰਧਾਨ ਟਿਲਮਾ ਇਹ ਜੀ 10 15 ਦਿਨ ਹੋ ਗਏ ਆ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਮਾਰਨ ਦੀਆਂ ਵਾਰਦਾਤਾਂ ਵੱਡ ਵਡਾਂਗਾ ਬਹੁਤ ਜ਼ਿਆਦਾ ਹੋ ਰਿਹਾ ਆ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਬੰਦੇ ਵਿਹਲੇ ਬਿਨਾਂ ਨਜਾਇਜ਼ ਮੋਟਰਸਾਈਕਲਾਂ ਤੇ ਚੜ ਕੇ ਹੁੱਲੜਬਾਜੀ ਕਰਦੇ ਆ ਉਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਆ ਤੇ ਵਾਦ ਤੋਂ ਵਾਦ ਇਹਨਾਂ ਬਾਰੇ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈਗੀ 8 ਵਜੇ ਇੱਥੋਂ ਆਪਾਂ ਮੰਡੀ ਤੋਂ ਜਾ ਰਹੇ ਪਿੰਡ ਨੂੰ ਕਿਹੜਾ ਪਿੰਡ ਮਰਜਾਪੁਰ ਠੀਕ ਹੈ ਤੇ ਆਪਣਾ ਦਲਜੀਤ ਸਿੰਘ ਅਡਾਲਾ ਉਹਦੇ ਫਾਰਮ ਦੇ ਲਾਗੇ ਪਿੱਛੋਂ ਆਏ ਮੁੰਡੇ ਤਿੰਨ ਤੇ ਉਹਨਾਂ ਨੇ ਅਣਪਛਾਤੇ ਮੁੰਡੇ ਆ ਕੋਈ ਪਤਾ ਨਹੀਂ ਉਹਨਾਂ ਦਾ ਪਹਿਲਾਂ ਇੱਥੇ ਮੰਡੀ ਦੇ ਦਵਾਲੇ ਵੀ ਗੇੜੇ-ਗੁੜੇ ਕੱਢਦੇ ਰਹੇ ਹੋ ਉਹਨਾਂ ਮੂੰਹ 'ਵਾਂ ਬਨੇਂ ਦਾਤਰ ਉਹਨਾਂ ਦੇ ਕੋਲ ਸੀ ਉਹਦੇ ਦਲਜੀਤ ਦੇ ਫਾਰਮ ਦੇ ਲਾਗੇ ਜਾ ਕੇ ਉਹਨਾਂ ਨੇ ਪੈਰ ਮਾਰਿਆ ਬਰਾਬਰ ਮੋੜ ਸਲ ਗਾ ਕੇ ਠੀਕ ਹਾਂਜੀ ਫਿਰ ਫਿਰ ਸਾਨੂੰ ਪਤਾ ਲੱਗਾ ਉਹ ਸਾਨੂੰ ਉਥੇ ਦਲਜੀਤ ਦੇ ਫਾਰਮ ਤੋਂ ਫੋਨ ਕੀਤਾ ਕਿਸ ਬੰਦੇ ਨੇ ਉਹਨੇ ਦੱਸਿਆ ਵੀ ਜਿੱਦਾਂ ਗੱਲ ਹੋ ਗਈ ਹੈ ਫਿਰ ਮੈਂ ਉਥੇ ਗਿਆ ਤੇ ਡੈਡੀ ਲੈ ਕੇ ਵਾਲੀਆ ਹਸਪਤਾਲਾ ਪੱਟੀ-ਪੁੱਟੀ ਕਰਵਾਈ ਤੇ ਉਹਨਾਂ ਵਾਲੀਆ ਸਾਹਿਬ ਨੇ ਕਿਹਾ ਵੀ ਨਹੀਂ ਇਹ ਮੇਰੇ ਵਾਲਾ ਨਹੀਂ ਹੈਗਾ ਕੰਮ ਇਹਨੂੰ ਸ਼ਹਿਰ ਲੈ ਜਾਓ ਫਿਰ ਇਹ ਸ਼ਹਿਰ ਲੈ ਗਏ ਜਲੰਧਰ ਉਥੇ ਇਲਾਜ ਦਿਆ ਚੱਲਣਾ ਹੁਣ ਕਿਸ ਤਰ੍ਹਾਂ ਦੀ ਹਾਲਤ ਹੁਣ ਹਾਲਤ ਹੁਣ ਠੀਕ ਹੈ ਕੀ ਲੱਗਦਾ ਤੁਹਾਨੂੰ ਕਿ ਇਹ ਕੀ ਲੁੱਟਖੋ ਦਾ ਮਾਮਲਾ ਹੈ ਕਿ ਕੀ ਹੋ ਸਕਦਾ ਇਹ ਲੁੱਟਖੋ ਦਾ ਮਾਮਲਾ ਨਹੀਂ ਲੱਗਦਾ ਪੁਲਿਸ ਨੂੰ ਕੀ ਕਾਰਵਾਈ ਕਰੇ ਪੁਲਿਸ ਮੈਂ ਰਾਤ ਦੀ ਲੱਗੀ ਪੂਰੇ ਜੋਰਾਂ ਨਾਲ ਅੱਛਾ ਹਾਂਜੀ ਬੰਦੇ ਟਰੇਸ ਕਰਨ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਇਨਸਾਫ ਹੋਣਾ ਚਾਹੀਦਾ ਕੱਲ ਸਾਡੇ ਕੋਲ ਕਰੀਬ 9:30 ਵਜੇ ਇੱਕ ਇਨਫਰਮੇਸ਼ਨ ਆਈ ਸੀ ਵੀ ਜਿਹੜਾ ਲਖਵਿੰਦਰ ਸਿੰਘ ਮੱਲੀ ਹੈ ਇਹ ਆਪਣਾ ਵਪਾਰੀ ਹੈਗਾ ਤੇ ਇਹਦੇ ਕੱਲ ਜਦੋਂ ਇਹ ਆਪਣੇ 83 ਦੁਕਾਨ ਤੋਂ ਆੜਤੀਆ ਹੈਗਾ ਜਦੋਂ ਇਹ 83 ਦੁਕਾਨ ਤੋਂ ਇਹ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਮਿਰਜ਼ਾਪੁਰ ਨੂੰ ਤੇ ਰਸਤੇ ਦੇ ਵਿੱਚ ਨਡਾਲਾ ਤੋਂ 1 ਕਿਲੋਮੀਟਰ ਅੱਗੇ ਜਾ ਕੇ ਇਹਦੇ ਕਿਸੇ ਅਨਨੋਨ ਬੰਦਿਆਂ ਨੇ ਇਹਦੇ ਗੋਲੀ ਜਿਹੜੀ ਸੀ ਇੱਕ ਫਾਇਰ ਕੀਤਾ ਸੀਗਾ ਉਹਦੇ ਵਿੱਚ ਅਸੀਂ 307 34 120 ਬੀ ਔਰ 25549 ਦੇ ਤਹਿਤ ਅਸੀਂ ਜਿਹੜਾ ਹੈਗਾ ਪਰਚਾ ਅਸੀਂ ਦਰਜ ਅਸੀਂ ਕਰ ਦਿੱਤਾ ਆ ਤੇ ਉਸ ਤੋਂ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਇਹ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਉਹ ਸਾਡੀ ਜਿਹੜੀ ਹੈ ਓਪਨ ਹੈ ਔਰ ਅਸੀਂ ਹਰ ਐਂਗਲ ਤੋਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਅਸੀਂ ਇਹ ਕਰ ਰਹੇ ਹਾਂ ਕਿ ਅਗਿਆਤ ਬੰਦੇ ਜਿਹੜੇ ਸੀ ਜਿਵੇਂ ਮੱਲੀ ਨਾਲ ਜਿਹੜੀ ਪ੍ਰੀਮੀਨਰੀ ਸਟੇਜ ਉੱਤੇ ਜਿਹੜੀ ਗੱਲ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੁਝ ਬੰਦੇ ਮੇਰੇ ਕੋਲ ਐਮਨ ਨੂੰ ਮਿਲਣ ਵਾਸਤੇ ਆਏ ਸੀ ਤੇ ਸਾਨੂੰ ਇਹ ਜਿਹੜਾ ਮਸਲਾ ਹੈ ਇਹ ਥੋੜਾ ਡਾਊਟਫੁਲ ਜਿਹਾ ਲੱਗਦਾ ਹੈ ਤੇ ਅਸੀਂ ਇਹਦੀ ਜਿਹੜੀ ਤਹਿਕੀਕਾਤ ਹੈਗੀ ਹੈ ਕਿਉਂਕਿ ਮੱਲੀ ਦਾ ਜਿਹੜਾ ਕਿਸੇ ਦੇ ਨਾਲ ਮਾ ਪੈਸਿਆਂ ਦਾ ਲੈਣ ਦੇਣ ਵੀ ਹੈ ਅਸੀਂ ਉਸ ਐਂਗਲ ਤੋਂ ਵੀ ਦੇਖ ਰਹੇ ਆਂ ਔਰ ਅਸੀਂ ਹੋਰ ਕਈ ਐਂਗਲ ਤੋਂ ਵੀ ਇਹਦੀ ਜਿਹੜੀ ਕੋਖ ਪੜਤਾਲ ਅਸੀਂ ਕਰ ਰਹੇ ਆਂ ਔਰ ਅਸੀਂ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਅਸੀਂ ਟਰੇਸ ਕਰ ਲਾਂਗੇ ਅਸੀਂ ਬਾਈ ਨੇਮ ਪਰਚਾ ਦਰਜ ਕੀਤਾ ਆ ਫਿਰ ਸਾਡੀ ਕਿ ਤਕਤੀਸ਼ ਹੈਗੀ ਆਪਣੀ ਟੁੰਗਾਈ ਦੇ ਨਾਲ ਔਰ ਬਹੁਤ ਸਾਰੇ ਐਂਗਲਾਂ ਤੋਂ ਅਸੀਂ ਜਿਹੜੀ ਇਹ ਤਕਤੀਸ਼ ਆਪਣੀ ਜਿਹੜੀ ਕਰ ਰਹੇ ਆ ਇਹਨੂੰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਨੂੰ ਗ੍ਰਫਤਾਰ ਕਰਕੇ ਔਰ ਸਲਾਖਾਂ ਦੇ ਪਿੱਛੇ ਜਿਹੜਾ ਹੈ ਇਹਨੂੰ ਅਸੀਂ ਪਾਵਾਂਗੇ